ਹਾਂਜੀ ਮੈਂ ਜੀ ਧੰਨਵਾਦ ਕਰਦਾ ਸਮੁੱਚੀ ਹਾਈ ਕਮਾਂਡ ਦਾ ਸ਼੍ਰੀ ਰਵਿੰਨ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੰਜਾਬ ਪ੍ਰਧਾਨ ਸ਼੍ਰੀ ਹਮਨ ਰੋੜਾ ਜੀ ਤੇ ਜਿਹੜੇ ਪੰਜਾਬ ਦੇ ਇਨਚਾਰਜ ਲਾਇਆ ਨੇ ਸ਼੍ਰੀ ਮਨੀਸ਼ ਸੋਧਿਆ ਜੀ ਉਹਨਾਂ ਦਾ ਤੇ ਸਾਡੇ ਹਲਕੇ ਦੇ ਡੇਰਪਾਪਾ ਨਾਨਕ ਦੇ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕਰਦੇ ਆ ਮਤਲਬ ਜਿਹੜਿਆ ਮੈਨੂੰ ਜੁਮੇਵਾਰੀ ਦਿੱਤੀ ਆ ਤੇ ਮੈਂ ਜੁਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰੰਧ ਕੇਜਰੀਵਾਲ ਜੀ ਤੇ ਪੰਜਾਬ ਦੇ ਇੰਚਾਰਜ ਮਨੀਸ਼ ਛੋਧਿਆ ਜੀ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਅੱਜ ਡੇਰਾ ਪਾਪਾ ਨਾਨਕ ਜੀ ਦਾ ਸੰਗਠਨ ਦਾ ਇੰਚਾਰਜ ਹੈ ਡੇਰਾ ਪਾਪਾ ਨਾਲ ਉਹ ਜਿਹੜਾ ਛੋਟਾ ਨਾ ਹੈਪੀ ਜਤਿੰਦਰ ਸਿੰਘ ਪਿੰਡ ਡੀਰੀਅਲ ਕਿਨ ਤੋਂ ਜਿਹੜਾ ਸਾਡਾ ਬਲਾਗ ਪ੍ਰਧਾਨਵੀ ਆ ਉਹਨੂੰ ਇਹ ਜ਼ਿੰਮੇਵਾਰੀ ਮਿਲੀ ਹੈ ਤਾਂ ਮੈਨੂੰ ਪੂਰੀ ਉਮੀਦ ਹੈ ਕਿ ਇਹ ਜ਼ਿੰਮੇਵਾਰੀ ਸਾਡਾ ਬਲਾਗ ਪ੍ਰਧਾਨਵੀ ਆ ਪਹਿਲਾਂ ਤਾਂ ਹੁਣ ਇਹਨੂੰ ਬੜੀ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ ਤਾਂ ਜ਼ਿੰਮੇਵਾਰੀ ਆਪਣੀ ਪੂਰੀ ਤਨਦੇਈ ਨਾਲ ਨਿਭਾਏਗਾ ਔਰ ਪਾਰਟੀ ਦੀਆਂ ਉਮੀਦਾਂ ਤੇ ਖਰਾ ਉਤਰੇਗਾ ਕਿਉਂ ਪਾਰਟੀ ਨੇ ਬੜਾ ਵੇਖ ਕੇ ਪਰਖ ਕੇ ਜਿਹੜਾ ਇਹਨੂੰ ਜੋ ਮੈਰੀ ਦਿੱਤੀ ਹੈ ਜਿਹੜਾ ਸੰਗਠਨ ਹੁੰਦਾ ਉਹ ਪਾਰਟੀ ਦੇ ਉੱਪਰ ਹੁੰਦਾ ਹੈ ਤਾਂ ਸੰਗਠਨ ਦੀ ਜ਼ਿੰਮੇਵਾਰੀ ਪਾਰਟੀ ਦੇ ਅਹੁਦੇਦਾਰਾਂ ਨਾਲੋਂ ਵੱਡੀ ਹੁੰਦੀ ਹੈ ਤਾਂ ਮੈਂ ਇੱਕ ਗੱਲ ਸਮਝਦਾ ਕਿ ਸੰਗਠਨ ਤੇ ਜਿਹੜੀ ਸਰਕਾਰ ਪੈਰਲ ਚੱਲਣੀ ਚਾਹੀਦੀ ਹੈ ਬਰਾਬਰ ਸੰਗਠਨ ਦਾ ਤੇ ਬੋਤਾ ਉਹਨਾਂ 'ਚ ਫਰਕ ਨਹੀਂ ਉਹ ਪੈਰਲ ਬਰਾਬਰ ਚੱਲੇਗੀ ਤਾਂ ਇੱਕ ਜਿਵੇਂ ਗੱਡੀ ਦੀ ਦੋਵੇਂ ਟਾਇਰ ਬਰਾਬਰ ਚੱਲਣਗੇ ਤਾਂ ਪੂਰੀ ਸਪੀਡ 'ਚ ਚੱਲਦੀ ਆ ਤਾਂ ਜੇ ਥੋੜਾ ਵੀ ਉੱਚਾ ਨੀਮਾ ਹੋ ਜਾਏ ਤਾਂ ਗੱਡੀ ਦਾ ਜਿਹੜਾ ਬੈਲੈਂਸ ਵਿਕੜ ਜਾਂਦਾ ਤਾਂ ਪਾਰਟੀ ਨੇ ਬਹੁਤ ਵੱਡਾ ਫੈਸਲਾ ਕੀਤਾ ਕੱਲ 27 ਜਿਹੜੇ ਨੇ ਟੋਟਲ ਮਰਖਾ ਲਾਏ ਨੇ ਇਹਨਾਂ ਨੇ ਜਿਹੜਾ ਸੰਗਠਨ ਦੇ ਹਲਕਨ 'ਚ ਅੱਜ ਲਾਏ ਨੇ ਮੈਂ ਆਪਣੇ ਵੱਲੋਂ ਜਤਿੰਦਰ ਸਿੰਘ ਹੈਪੀ ਨੂੰ ਇਹਨਾਂ ਦੇ ਸਮੁੱਚੇ ਪਰਿਵਾਰ ਨੂੰ ਔਰ ਸਮੁੱਚੀ ਟੀਮ ਨੂੰ ਸਾਰਾ ਡੇਰਾ ਬਾਬਾ ਨਾਨਕ ਹਲਕੇ ਦੇ ਸਮੁੱਚੇ VOTER ਸਪੋਰਟਰ ਬਲਾਕ ਪ੍ਰਧਾਨ ਅਹੁਦੇਦਾਰ ਵਿੰਗਾਂ ਦੇ ਪ੍ਰਧਾਨ ਮੈਂ ਉਹਨਾਂ ਨੂੰ ਵਧਾਈ ਵੀ ਦਿੰਨਾ ਔਰ ਉਹਨਾਂ ਕੋਈ ਉਮੀਦ ਰੱਖਣਾ ਕਿ ਤੁਸੀਂ ਇਸ ਵੀਰ ਦਾ ਤਨਦਈ ਨਾਲ ਜਿਹੜਾ ਇਹਦਾ ਸਾਥ ਵੀ ਦੇਣਾ ਔਰ ਸੰਗਠਨ ਨੂੰ ਹੋਰ ਮਜ਼ਬੂਤ ਕਰਨਾ ਡੇਰਾ ਬਾਬਾ ਨਾਨਕ ਚ ਸਰਮੇਵ ਸਾਹਿਬ ਇੱਕ ਤੁਹਾਡੀ ਪਾਰਟੀ ਦੇ ਮਾਰਕੀਟਿੰਗ ਕਮੇਟੀ ਕਮੇਟੀ ਚੇਅਰਮੈਨ ਨੇ ਉਹਨਾਂ ਅਸਤੀਫਾ ਦੇ ਕੇ ਔਰ ਸਵਾਲ ਖੜੇ ਕਿੱਥੇ ਜਾ ਰਹੇ ਖਾਸ ਕਰਕੇ ਖੜਾ ਦੀ ਸਥਿਤੀ ਨੂੰ ਲੈ ਕੇ ਫਿਰ ਕਾਰਜਕਾਰੀ ਸਹੀ ਹੈ ਦੇਖੋ ਉਹ ਜਿਹੜੀ ਅਸਤੀਫੇ ਦੀ ਗੱਲ ਵਾ ਉਹ ਜਿੰਨਾ ਚਿਰ ਤਾ ਪਾਰਟੀ ਨੇ ਉਹ ਕੰਦਾ ਬਦਲਾ ਨਹੀਂ ਆਇਆ ਜੇ ਬਦਲਾ ਨਹੀਂ ਆਇਆ ਤੇ ਜੇ ਛੋਟੇ ਤੋਂ ਛੋਟੇ ਵਰਕਰਾਂ ਨੂੰ ਚੇਅਰਮੈਨੀਆਂ ਦਿੱਤੀਆਂ ਇਹਨੂੰ ਬਦਲਾ ਹੀ ਕਿਹਾ ਜਾਂਦਾ ਨਹੀਂ ਤੇ ਹੁੰਦਾ ਕੀ ਵੀ ਲੀਡਰ ਆਪਣਾ ਪਰਿਵਾਰਵਾਦ ਚ ਉਹਦੀਆਂ ਪੋਸਟਾਂ ਦਿੰਦੇ ਸੀ ਆਮ ਆਦਮੀ ਪਾਰਟੀ ਨੇ ਇੱਕ ਆਮ ਵਰਕਰ ਨੂੰ ਇੰਨੀ ਵੱਡੀ ਚੇਅਰ ਦੋ ਦੋ ਪੀੜੀਆਂ ਨਿਕਲ ਜਾਂਦੀਆਂ ਕਿਤੇ ਮਾਰਕੀਟ ਕਮੇਟੀ ਦਾ ਚੇਅਰਮੈਨ ਲੱਗਣ ਵਾਸਤੇ ਸਾ ਪਾਰਟੀ ਨੇ ਕੰਮ ਦੇਖ ਕੇ ਉਹਨਾਂ ਨੂੰ ਦਿੱਤੀਆਂ ਪਰ ਮੈਨੂੰ ਲੱਗਦਾ ਕਿ ਤਨਾ ਕਿਤੇ ਉਹਦਾ ਹਜਮ ਨਹੀਂ ਹੋਇਆ ਇਸ ਕਰਕੇ ਕਦਰ ਕਰਨੀ ਚਾਹੀਦੀ ਹੈ ਕਈ ਬੰਦਿਆਂ ਨੂੰ ਆਪਣੇ ਅਹੁਦੇ ਦਾ ਅਹਿਮੀਅਤ ਦਾ ਨਹੀਂ ਪਤਾ ਹੁੰਦਾ ਕਿ ਇਹ ਜਿਹੜੇ ਅਹੁਦੇ ਤੇ ਜਿਹੜੀ ਮੈਂ ਸੀਟ ਤੇ ਬੈਠਾ ਸੀ ਅਹਿਮੀਅਤ ਕੀ ਹੈ ਇਹਦੇ ਬਦਲੇ ਸੰਘਰਸ਼ ਕਿੰਨਾ ਕਰਨਾ ਪੈਂਦਾ ਮੈਂ ਕਹਿੰਦਾ ਅੱਜ ਜੋ ਸਵਾਲ ਕਰਨ ਰਿਹਾ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਤਾਂ ਮੈਨੂੰ ਲੱਗਦਾ ਕਿ ਜਿਹੜੇ ਸਹੂਲਤਾਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਨੇ ਸਾਰੇ ਪੰਜਾਬ ਦੇ ਲੋਕਾਂ ਨੂੰ ਉਹ ਸਹੂਲਤਾਂ ਉਹ ਵੀ ਘਰ ਲੈ ਰਿਹਾ ਤਾਂ ਜੇ ਇਹ ਨਏ ਆਮ ਆਦੀ ਪਾਰਟੀ ਨੇ ਤਾਂ ਸਹੂਲਤਾ ਬੰਦ ਕਰ ਦੇਣ ਆਪਣੇ ਘਰ ਦੀਆਂ ਆਪਣੇ ਪਰਿਵਾਰਾਂ ਦੀਆਂ ਕਿ ਅਸੀਂ ਤਾਂ ਇਹ ਨਾ ਇਹ ਸਹੂਲਤਾ ਲੈਣੀਆਂ ਹੀ ਨਹੀਂ ਜੇ ਆਪਣੀ ਸਾਰੀਆਂ ਸਹੂਲਤਾ ਵੀ ਲੈਣੀਆਂ ਤੇ ਪਾਰਟੀ ਨੂੰ ਫਿਰ ਵੀ ਮਾੜਾ ਕਹਿਣਾ ਮੇਰੇ ਖਿਆਲ ਇਦਾਂ ਮਾੜੀ ਗੱਲ ਨਹੀਂ ਕਿਤੇ ਵੀ ਹੋ ਸਕਦੀ ਰਾਹੁਲ ਗਾਂਧੀ ਜੀ ਇੱਥੋਂ ਹੋ ਕੇ ਗਏ ਨੇ ਫੇਰੀ ਮਾ ਕੇ ਗਏ ਨੇ ਪਰ ਉਹਨਾਂ ਵੱਲੋਂ ਕੋਈ ਵੀ ਰਾਹਤ ਸਮਗਰੀ ਕਿਸੇ ਨੂੰ ਕੁਝ ਨਹੀਂ ਦਿੱਤਾ ਗਿਆ ਕਹ ਕੇ ਮੇਰੀ ਸਰਕਾਰ ਆਏਗੀ ਮੈਂ ਧੜੀ ਬਾ ਚੁਕਾ ਹਾਂ ਤੇ ਫਿਰ ਲੈਣ ਕੀ ਆਇਆ ਸਿਰਫ ਫੋਟੋਆਂ ਹੀ ਕਰਾਉਣ ਆਏ ਨੇ ਇਹ ਜਿਹੜੇ ਉਹਨੂੰ ਨਾਂ ਨਾਲ ਲੈ ਕੇ ਤੁਰੇ ਫਿਰਦੇ ਸੜਕਾਂ ਤੇ ਹੂਟੇ ਦਿੰਦੇ ਫਿਰਦੇ ਹੀ ਜਾ ਦੇਣਾ ਕੁਛ ਨਹੀਂ ਤਾਂ ਫਿਰ ਜੋ ਫੋਟੋਆਂ ਹੀ ਕਰਾਉਣੀਆਂ ਅੱਗੇ ਨਹੀਂ ਪਤਾ ਪੰਜਾਬ ਦੇ ਲੋਕਾਂ ਨੂੰ ਇੱਕ ਜਿਹੜਾ ਗਾਂਧੀ ਪਰਿਵਾਰ ਨੇ ਪੰਜਾਬ ਨਾਲ ਕੀ ਕੀਤਾ ਕਿਸੇ ਨੂੰ ਭਲੇਖਾ ਗਾਂਧੀ ਪਰਿਵਾਰ ਤੋਂ ਕੀ ਸੋਚ ਕੇ ਹੁੰਦੇ ਨੇ ਗਾਂਧੀ ਪਰਿਵਾਰ ਵਾਲੇ ਜੀ ਇੱਥੇ ਜੋ ਪਿਛਲੇ ਜ਼ਖਮ ਆ ਜਦੋਂ ਗਾਂਧੀ ਪਰਿਵਾਰ ਪੰਜਾਬ ਦੀ ਧਰਤੀ ਤੇ ਪੈਰ ਪਾਉਂਦਾ ਤਾਂ ਸਾਰਿਆਂ ਨੂੰ 6 ਜੂਨ 1984 ਯਾਦ ਆਉਂਦੀ ਹੈ ਕਿ ਉਹ ਪਰਿਵਾਰ ਜਿਹਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਾਇਆ ਇਹ ਉਹ ਪਰਿਵਾਰ ਦਾ ਅੱਗੋਂ ਵਾਰਸ ਤੁਰਿਆ ਆਉਂਦਾ ਪੰਜਾਬ 'ਚ ਇਸ ਕਰਕੇ ਜਿਨ੍ਹਾਂ ਲੋਕਾਂ ਨੇ ਇਹਨੂੰ ਸੱਦਿਆ ਬੁਲਾਇਆ ਮੈਂ ਕਹਿੰਦਾ ਪੰਜਾਬੀ ਨਹੀਂ ਆਪਣੇ ਆਪ ਨੂੰ ਪੰਜਾਬੀ ਅਖਵਾਉਣ ਹੀ ਨਾ ਸਰ ਐਸਪੀਸੀ ਨੇ ਸਰੋਪਿਆ ਨਾਲ ਸਨਮਾਨ ਦਿੱਤਾ ਯਾਰਾ ਦੇਖੋ ਐਸਪੀਸੀ ਨੇ ਸਰੋਪਿਆ ਨਾਲ ਮੈਂ ਕਹਿੰਦਾ ਬਹੁਤ ਵੱਡਾ ਕੰਮ ਗਲਤ ਕੰਮ ਕੀਤਾ ਇਹੋ ਜਿਹਨੂੰ ਕਦੀ ਨਹੀਂ ਜੇ ਹਾਨੂੰ ਵੀ ਸਰੋਪਾ ਦਿੰਦੇ ਜ਼ਰੂਰ ਨੇ ਪਰ ਗੁਰੂ ਦੀ ਹਜ਼ੂਰੀ ਚ ਸਰੋਪਾ ਨਹੀਂ ਦਿੰਦੇ ਹੱਥ ਚ ਫੜਾਉਂਦੇ ਨੇ ਆ ਪਹਿਲੀ ਵਾਰੀ ਵੇਖਿਆ ਕਿ ਉਹਦੀ ਅਰਦਾਸ ਵੀ ਹੋਈ ਆ ਤਾਂ ਉਹਨੂੰ ਸਰੋਪਾ ਵੀ ਦਿੱਤਾ ਤਾਂ ਮੈਨੂੰ ਲੱਗਦਾ ਹੁਣ ਨਕਵਾਰੀ ਜਿਹੜੀ ਆ ਉਹਦੀ ਜਿੰਨੇ ਵੀ ਇਹ ਕੰਮ ਕੀਤਾ ਉਹਦੀ ਐਸਪੀਸੀ ਨ ਸਖਤ ਨੋਟਸ ਵੀ ਲਿਆ ਉਹਦੇ ਵਿਰੁੱਧ ਤੇ ਹਉਣ ਵਾਲੇ ਸੰਮ ਦੇਣਾ ਚ ਮੈਨੂੰ ਉਮੀਦ ਵੀ ਆ ਕਿ ਉੱਤੇ ਕਾਰਵਾਈ ਵੀ ਹੋਏਗੀ